ਉਸ ਦਾ ਉਪਾਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹੁੰਦਾ। ਪਰਮਾਤਮਾ ਦੀ ਇੱਛਾ ਤਾਣ ਦੀ ਇੱਛਾ ਹੈ, ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ। ਜਿੱਥੇ ਤਾਣ ਹੋਵੇ, ਮਾਣ ਵੀ ਉੱਥੇ ਹੀ ਹੁੰਦਾ। ਮਾਣ ਤਾਣ ਦੀ ਹੀ ਪਰਕਰਮਾ ਕਰਦਾ ਹੈ। ਜਿੱਥੇ ਤਾਣ ਹੋਵੇਗਾ, ਮਾਣ ਉੱਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲਿਆ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ। ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪ੍ਰਬਲ ਰੂਪ ਦੇ ਵਿੱਚ ਰਹੀ ਹੈ ਕਿ ਤਾਣ ਮਿਲੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇ ਵਿੱਚ ਤਾਣ ਤੇ ਮਾਣ ਨੂੰ ਮੰਗਦੇ ਨੇ। ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ। ਹੇ ਪ੍ਰਭੂ, ਤੂੰ ਤਾਣ ਵੀ ਦੇ, ਤੂੰ ਮਾਣ ਵੀ ਦੇ। ਨਿਤਾਣਾ ਮਨੁੱਖ ਨਿਮਾਣਾ ਹੁੰਦਾ ਹੈ, ਨਿਤਾਣੀ ਕੌਮ ਨਿਮਾਣੀ ਹੁੰਦੀ ਹੈ, ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ। ਔਰ ਆਮ ਕਹਾਵਤ ਹੈ, ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ, ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ, ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਔਰ ਉਹਨਾਂ ਨੂੰ ਮਿਟਾਉਣ ਲੱਗਿਆਂ ਸ਼ਤਰੂ ਨੂੰ ਰੰਚਕ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ। ਇਸ ਵਾਸਤੇ ਅਚੇਤਨ ਮਨ ਦੇ ਵਿੱਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ, ਸ਼ਕਤੀ ਮਿਲੇ। ਜਦ ਬ੍ਰਹਮ ਗਿਆਨੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ, ਹੋਰ ਕੋਈ ਸ਼ਕਤੀ ਹੀ ਨਹੀਂ, ਉਹ ਇੱਕ ਤਾਕਤ ਹੈ, ਉਹ ਇੱਕ ਤਾਣ ਹੈ, ਤਾਂ ਸਿਆਣੇ ਮਨੁੱਖ ਪਰਮਾਤਮਾ ਦੀ ਤਰਫ ਰਾਗਬ ਹੋਏ। ਕਿੰਨੀ ਕੁ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ। ਕੇਤਾ ਤਾਣ ਸੁਆਲਿਓ ਰੂਪ, ਕਿਤਨਾ ਉਸ ਦਾ ਤਾਣ ਹੈ, ਕਿਤਨੀ ਉਸ ਦੀ ਸੁੰਦਰਤਾ ਹੈ। ਸਾਹਿਬ ਫਰਮਾਨ ਕਰਦੇ ਨੇ, ਇਹ ਕੂਵਤ ਕਿਸ ਦੇ ਚ ਹੈ, ਇਹ ਅੰਦਾਜ਼ਾ ਕੌਣ ਲਾ ਸਕਦਾ ਹੈ? ਕਿਉਂਕਿ ਅੰਦਾਜ਼ੇ ਲਾਉਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ: ਗਿਣ ਲੈਣਾ, ਤੋਲ ਲੈਣਾ ਔਰ ਨਾਪ ਲੈਣਾ। ਉਹ ਨਾਪ ਦੇ ਚ ਨਹੀਂ ਆਉਂਦਾ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਨਾਪ ਦੇ ਚ ਨਹੀਂ ਆਉਂਦਾ। ਅਤੁੱਲ ਕਿਉਂ?